ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ ਜੀ? ਹੋਪਫੁਲੀ ਤੁਸੀਂ ਸਾਰੇ ਠੀਕ ਠਾਕ ਹੋ ਤੇ ਮੈਂ ਵੀ ਬਿਲਕੁਲ ਠੀਕ ਹਾਂ। ਤੇ ਕੱਲ ਜਿਹੜੀ ਤੁਹਾਨੂੰ ਬਲੀਚ ਕਰਨੀ ਸਿਖਾਈ ਸੀ, ਜਿਹਨੇ ਵੀ ਕੀਤੀ ਹੈ ਆਪਣਾ ਰਿਵਿਊ ਜ਼ਰੂਰ ਦਿਓ, ਠੀਕ ਹੈ? ਬਹੁਤ ਅੱਛੇ ਰਿਜ਼ਲਟਸ ਹੈ। ਕੱਲ ਵੀ ਮੈਂ ਤੁਹਾਨੂੰ ਕਿਹਾ ਸੀਗਾ ਕਿ ਇਹ ਕਨਸਟੈਂਟਲੀ ਕਰਨੇ, ਕੋਈ ਵੀ ਰਿਜ਼ਲਟ ਜਿਹੜਾ ਉਹ ਇੱਕਦਮ ਨਹੀਂ ਆਉਂਦਾ ਹੁੰਦਾ ਵਾ, ਠੀਕ ਹੈ? ਪੰਜ ਸੱਤ ਵਾਰੀ ਤੁਸੀਂ ਕਰਦੇ ਹੋ। ਵੈਸੇ ਇਹਦਾ ਮੈਨੂੰ ਤਾਂ ਮਤਲਬ ਉਹਦੀ ਰਿਜ਼ਲਟ ਸ਼ੋ ਹੋਣ ਲੱਗ ਜਾਂਦਾ ਜਦੋਂ ਮੈਂ ਲਾਉਣੀ ਹੈ, ਤਾਂ ਤੁਸੀਂ ਵੀ ਜ਼ਰੂਰ ਫੀਲ ਕਰੋਗੇ, ਤਾਂ ਇੱਕ ਦੋ ਵਾਰੀ ਤੁਸੀਂ ਲਾਇਓ ਤੇ ਸਕਿਨ ਦੇ ਉੱਤੇ ਜਿਹੜੀ ਪਿਗਮੈਂਟੇਸ਼ਨ ਉਹਦੇ ਲਈ ਬਹੁਤ ਵਧੀਆ ਚੀਜ਼ ਹੈ, ਠੀਕ ਹੈ? ਤੇ ਬਹੁਤ ਸਾਰੇ ਕਮੈਂਟਸ ਆਏ ਭੈਣਾਂ ਦੇ, ਅਲੱਗ-ਅਲੱਗ ਪ੍ਰੋਬਲਮ ਸਾਰਿਆਂ ਨੇ ਨੋਟ ਕਰਾਈਆਂ ਤੇ ਉਹਨਾਂ ਵਿੱਚੋਂ ਮੈਂ ਫਿਰ ਵਨ ਬਾਈ ਵਨ ਆਪਾਂ ਉਹਦੇ ਤੇ ਗੱਲ ਕਰਾਂਗੇ। ਤੇ ਸਭ ਤੋਂ ਪਹਿਲਾਂ ਅੱਜ ਆਪਾਂ ਬਲੈਕ ਨੈਕ ਦੇ ਉੱਤੇ ਗੱਲ ਕਰਦੇ ਹਾਂ। ਬਹੁਤ ਸਾਰੀਆਂ ਮਤਲਬ ਬੰਦਿਆਂ ਦੀ ਪ੍ਰੋਬਲਮ ਹੁੰਦੀ ਹੈ, ਬੰਦਿਆਂ ਤੋਂ ਮੇਰੇ ਭਾਵ ਬਹੁਤ ਸਾਰੇ ਹਿਊਮਨ ਬੀਇੰਗਸ ਦੀ ਵੀ ਉਹਨਾਂ ਦੀ ਗਰਦਨ ਜਿਹੜੀ ਉਹ ਕਾਲੀ ਹੋ ਜਾਂਦੀ ਹੈ ਨਾ। ਬੱਚਿਆਂ 'ਚ ਵੀ ਵੇਖਣ ਨੂੰ ਮਿਲਦਾ ਹੈ, ਲੇਡੀਜ਼ ਵਿੱਚ ਵੀ, ਜੈਂਟਸ ਵਿੱਚ ਵੀ ਇਹ ਪ੍ਰੋਬਲਮ ਬਹੁਤ ਹੁੰਦੀ ਹੈ ਕਿ ਗਰਦਨ ਇੱਥੋਂ ਕਾਲੀ ਕਾਲੀ ਹੋ ਜਾਂਦੀ ਹੈ। ਤੇ ਉਹਦੇ ਬਹੁਤ ਸਾਰੇ ਕਾਰਨ ਹੁੰਦੇ ਭੈਣੋ। ਤੇ ਕੋਈ ਵੀ ਆਪਾਂ ਨਾ ਬਿਮਾਰੀ ਹੈ ਜਾਂ ਕੋਈ ਪ੍ਰੋਬਲਮ ਹੈ ਤਾਂ ਉਹਦੇ ਕਾਰਨ ਪਹਿਲਾਂ ਆਪਾਂ ਨੂੰ ਪਤਾ ਹੋਣ ਤਾਂ ਇਲਾਜ ਹੋਰ ਸੌਖਾ ਹੋ ਜਾਂਦਾ ਹੈ। ਤੇ ਸਭ ਤੋਂ ਪਹਿਲਾਂ ਤਾਂ ਅਸੀਂ ਇਹਦੇ ਕਾਰਨਾਂ ਦੀ ਗੱਲ ਕਰਾਂਗੇ, ਕਿਹੜੇ ਕਿਹੜੇ ਇਹਦੇ ਕਾਰਨ ਹੋ ਸਕਦੇ ਹੈ। ਇੱਕ ਤਾਂ ਇਹਦੇ ਵਿੱਚ ਇਹ ਹੁੰਦਾ ਹੈ ਕਿ ਤੁਸੀਂ ਤੁਹਾਡੀ ਜਿਹੜਾ ਪੈਂਕਰੀਆਸ ਹੈ ਤੁਹਾਡੀ ਬਾਡੀ ਦੇ ਅੰਦਰ ਇਨਸੂਲਿਨ ਬਣਾਉਂਦਾ ਹੈ, ਤੇ ਤੁਹਾਡੀ ਇਨਸੂਲਿਨ ਜਦੋਂ ਯੂਜ਼ ਨਹੀਂ ਹੁੰਦੀ ਤੇ ਸਟੋਰ ਅਪ ਹੋਣ ਲੱਗ ਪੈਂਦੀ ਨਾ, ਤਾਂ ਤੁਹਾਡੀ ਜਿਹੜੀ ਸਕਿਨ ਹੈ ਉਹ ਮੋਟੀ ਹੋਣ ਲੱਗ ਜਾਂਦੀ ਹੈ। ਤੇ ਉਹ ਜਿਹੜੀ ਗਰਦਨ ਦੇ ਉੱਤੇ ਜਿਹੜੀ ਸਕਿਨ ਹੁੰਦੀ ਹੈ ਉਹ ਮੋਟੀ ਹੋ ਕੇ ਤੇ ਮਤਲਬ ਸੈੱਲ ਮੋਟੇ ਵੀ ਹੋ ਜਾਂਦੇ ਤੇ ਬਲੈਕਿਸ਼ ਵੀ ਹੋ ਜਾਂਦੇ ਆ, ਤਾਂ ਕਾਲੀ ਕਾਲੀ ਗਰਦਨ ਤੁਹਾਡੇ ਇੱਥੇ ਸਾਰੇ ਪਾਸੇ ਆ ਜਾਂਦਾ ਹੈ। ਉਹ ਇੱਕ ਕਾਰਨ ਤਾਂ ਇਹਦਾ ਇਹ ਹੁੰਦਾ ਹੈ। ਤੇ ਉਹਦੇ ਵਾਸਤੇ ਇਹ ਹੁੰਦਾ ਕਿ ਤੁਸੀਂ ਟੈਸਟ ਕਰਵਾਓ, ਠੀਕ ਹੈ? ਸ਼ੂਗਰ ਵੀ ਟੈਸਟ ਕਰਾਓ ਤੇ ਇਨਸੂਲਿਨ ਟੈਸਟ ਕਰਵਾ ਲਓ ਲੈਵਲ, ਠੀਕ। ਤੇ ਉਸ ਤੋਂ ਬਾਅਦ ਹੈਗਾ ਵੀ ਜਿਹੜੀ ਆਪਣਾ ਤੁਹਾਡੀ ਤੁਸੀਂ ਚੇਨ ਪਾਉਂਦੇ ਹੋ ਕਈ, ਮਤਲਬ ਜਿਵੇਂ ਮੈਂ ਪਾਈ ਹੋਈ ਹੈ ਚੇਨ, ਬਟ ਮੈਂ ਬਹੁਤ ਪਤਲੀ ਵਾਲੀ ਲਾਈਟ weight chain ਪਾਈ ਹੋਈ ਹੈ। ਤੁਸੀਂ ਮੋਟੀ ਚੇਨ ਪਾ ਕੇ ਰੱਖਦੇ ਹੋ ਤੇ ਰਾਤ ਨੂੰ ਵੀ ਪਾ ਕੇ ਰੱਖਦੇ ਹੋ, ਉਹਦੇ ਨਾਲ ਫ੍ਰਿਕਸ਼ਨ ਹੋ ਹੋ ਕੇ ਤੁਹਾਡੇ ਘਸ-ਘਸ ਕੇ ਜਿਹੜੇ ਸੈਲਸ ਨੇ ਨਾ ਉਹ ਡੈੱਡ ਹੋ ਕੇ ਬਲੈਕ ਹੋ ਜਾਂਦੇ ਹੈ। ਤੇ ਇੱਕ ਕਾਰਨ ਇਹਦਾ ਇਹ ਹੁੰਦਾ ਵੀ ਤੁਹਾਡੀ ਤਾਂ ਵੀ ਇਸ ਤਰ੍ਹਾਂ ਹੁੰਦਾ ਹੈ। ਤਾਂ ਇਸ ਕਰਕੇ ਇਹ ਵੀ ਚੀਜ਼ ਮਤਲਬ ਧਿਆਨ ਰੱਖਣੀ ਆਪਾਂ ਕਿ ਰਾਤ ਨੂੰ ਤੁਸੀਂ ਚੇਨ ਵਗੈਰਾ ਨਾ ਪਾ ਕੇ ਸੌਵੋ। ਤੀਸਰਾ ਇਹਦਾ ਕਾਰਨ ਹੁੰਦਾ ਹੈ ਕਿ ਤੁਸੀਂ ਮੋਟੇ ਕਾਲਰਸ ਵਾਲਾ ਮਤਲਬ ਸ਼ਰਟ ਜਾਂ ਟੀ-ਸ਼ਰਟ ਪਾਉਂਦੇ ਹੋ ਜਿਹਦੇ ਹਾਰਡ ਥੋੜੀ ਜਿਹੀ ਹਾਰਡ ਕਾਲਰ ਹੈ, ਉਹ ਲਗਾਤਾਰ ਘਸੜ ਦੇ ਰਹਿੰਦੇ ਆ, ਘਸਦੇ ਰਹਿੰਦੇ ਆ ਤੇ ਤੁਹਾਡੀ ਜਿਹੜੀ ਗਰਦਨ ਹੈ ਉਹ ਬਲੈਕ ਹੋਣ ਲੱਗ ਪੈਂਦੀ ਹੈ ਫ੍ਰਿਕਸ਼ਨ ਦੇ ਨਾਲ, ਠੀਕ ਹੈ, ਰਗੜ ਦੇ ਨਾਲ। ਤੇ ਇੱਕ ਕਾਰਨ ਇਹਦਾ ਇਹ ਹੁੰਦਾ ਕਿ ਤੁਸੀਂ ਧੁੱਪ 'ਚ ਜ਼ਿਆਦਾ ਜਾਂਦੇ ਆਉਂਦੇ ਹੋ, ਠੀਕ ਹੈ, ਤੇ ਉਹਦੇ ਨਾਲ ਵੀ ਤੁਹਾਡੀ ਜਿਹੜੀ ਟੈਨਿੰਗ ਹੋ ਜਾਂਦੀ ਹੈ, ਸੈਲਸ ਡੈਡ ਹੋ ਜਾਂਦੇ ਹੈ, ਤੇ ਉਹਦੇ ਕਰਕੇ ਵੀ ਇੱਕ ਕਾਰਨ ਇਹ ਵੀ ਹੁੰਦਾ ਹੈ, ਠੀਕ ਹੈ। ਤੇ ਇੱਕ ਹੁੰਦਾ ਐਗਜ਼ੀਮਾ। ਐਗਜ਼ੀਮਾ ਹੋਣ ਦੇ ਨਾਲ ਵੀ ਇੱਕ ਇਹ ਵੀ ਸਕਿਨ ਪ੍ਰੋਬਲਮ ਹੁੰਦੀ ਹੈ, ਉਹਦੇ ਉਹਦੇ ਕਰਕੇ ਵੀ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਹੋ ਜਾਂਦੀਆਂ, ਗਰਦਨ ਦੇ ਉੱਤੇ ਕਾਲਸ ਆ ਜਾਂਦੀ ਹੈ, ਠੀਕ ਹੈ। ਤੇ ਇੱਕ ਹੁੰਦਾ ਹੈ ਜਿਹੜਾ ਮੋਸਟ ਇੰਪੋਰਟੈਂਟ ਉਹ ਹੈ ਮੋਟਾਪਾ।
ਕਈ ਵਾਰੀ ਜਿਹੜਾ ਅਸੀਂ ਮੋਟੇ ਹੋ ਜਾਂਦੇ ਹਾਂ ਤਾਂ ਆਹ ਜਿਹੜੀ ਗਰਦਨ ਦੇ ਉੱਤੇ ਲੇਅਰਸ ਜਿਹੀਆਂ ਬਣ ਜਾਂਦੀਆਂ, ਠੀਕ ਹੈ, ਤੇ ਉਹਦੇ ਵਿੱਚ ਫਿਰ ਜਿਹੜਾ ਇਹ ਕਾਲਾਪਣ ਆ ਜਾਂਦਾ ਹੈ ਮੋਟਾਪੇ ਨਾਲ। ਤਾਂ ਹੁਣ ਇਹਦਾ ਕਿਉਂਕਿ ਆਪਾਂ ਨੂੰ ਕਾਰਨ ਇੰਨੇ ਸਾਰੇ ਪਤਾ ਲੱਗ ਗਏ, ਇਸ ਤੋਂ ਇਲਾਵਾ ਵੀ ਕੋਈ ਹੋ ਸਕਦਾ, ਬਟ ਇੰਨੇ ਸਾਰੇ ਕਾਰਨ ਇਹਦੇ ਮੇਨ ਕਾਰਨ ਹੈ ਗਰਦਨ ਤੇ ਕਾਲਾ ਹੋਣ ਦੀ। ਤੇ ਇਹਦੇ ਵਿੱਚ ਇਹ ਹੈ ਕਿ ਸਭ ਤੋਂ ਪਹਿਲਾਂ ਤਾਂ ਤੁਸੀਂ ਜੇ ਤੁਸੀਂ ਓਵਰਵੇਟ ਹੋ ਤਾਂ ਆਪਣਾ weight reduce ਕਰੋ, ਠੀਕ ਹੈ, ਉਹ ਇੱਕ ਬਹੁਤ ਜ਼ਰੂਰੀ ਚੀਜ਼ ਹੈ। ਇਹਦੇ ਨਾਲ ਨਾਲ ਆਪਾਂ ਹੋਰ ਵੀ ਗੱਲਾਂ ਕਰਾਂਗੇ, ਬਟ ਇਹ ਇੱਕ ਜ਼ਰੂਰੀ ਚੀਜ਼ ਹੈ ਕਿ ਓਵਰਵੇਟ ਹੋ ਤਾਂ weight reduce ਕਰੋ, ਠੀਕ ਹੈ ਜੀ। ਤੇ ਦੂਜਾ ਹੈਗਾ ਜਿਹੜੀ ਚੇਨ ਹੈ ਉਹ ਬਹੁਤ ਜ਼ਿਆਦਾ ਮੋਟੀ ਚੇਨ ਨਾ ਪਾਓ। ਜੇ ਪਾਈ ਹੈ ਤਾਂ ਕੁਝ ਘੰਟੇ ਪਾ ਲਈ ਤੁਸੀਂ, ਹੈ ਨਾ, ਤਾਂ ਰਾਤ ਨੂੰ ਤਾਂ ਬਿਲਕੁਲ ਨਾ ਪਾਓ ਚੇਨ। ਰਾਤ ਨੂੰ ਰਗੜ ਖਾ ਖਾ ਕੇ ਤੁਹਾਡੀ ਗਰਦਨ ਦੇ ਉੱਤੇ ਬਲੈਕਿਸ਼ ਸੈਲਸ ਹੋ ਜਾਂਦੀ ਹੈ। ਇਸ ਕਰਕੇ ਚੇਨ ਜੇ ਬਹੁਤਾ ਪਾਉਂਦੇ ਹੋ ਤੇ ਜੇ ਤੁਸੀਂ ਪਾਉਣੀ ਵੀ ਹੈਗੀ ਹੈ ਤਾਂ ਵਿੱਚ ਵਿੱਚ ਫਿਰ ਬ੍ਰੇਕ ਦੇ ਲਿਆ ਕਰੋ, ਮਤਲਬ ਹਫਤਾ ਦਸ ਦਿਨ ਪਾ ਲਈ, ਫਿਰ ਦੋ ਤਿੰਨ ਦਿਨ ਚਾਰ ਦਿਨ ਛੱਡਤੀ, ਫਿਰ ਪਾ ਲਈ, ਹੈ ਨਾ, ਇਦਾਂ। ਤੇ ਜਾਂ ਰਾਤ ਨੂੰ ਬਿਲਕੁਲ ਨਾ ਪਾਓ। ਇੱਕ ਕਾਰਨ ਹੁੰਦਾ ਇਹਦਾ। ਜਿਹੜਾ ਦੂਸਰਾ ਮੈਂ ਤੁਹਾਨੂੰ ਦੱਸਿਆ ਸੀ ਟੀ-ਸ਼ਰਟ, ਜਿਹੜੀ ਟੀ-ਸ਼ਰਟ ਜਾਂ ਸ਼ਰਟ ਤੁਸੀਂ ਪਾਉਂਦੇ ਹੋ ਜੇ ਘਰ 'ਚ ਹੋ ਤਾਂ, ਵੈਸੇ ਜੇ ਮੰਨ ਲਓ ਕਿ ਤੁਹਾਨੂੰ ਕਾਲਰਡ, ਮਤਲਬ ਤੁਸੀਂ ਜੌਬ ਤੇ ਜਾਣੀ ਹੈ ਤਾਂ ਕਾਲਰਡ ਉਹ ਪਾਉਂਦੇ ਹੋ ਟੀ-ਸ਼ਰਟ ਜਾਂ ਸ਼ਰਟ, ਤਾਂ ਘਰੇ ਤੁਸੀਂ ਕਦੇ ਵੀ ਮੋਟੇ ਜਿਹੇ ਕਾਲਰਾਂ ਵਾਲੀ ਟੀ-ਸ਼ਰਟ ਨਾ ਪਾਓ, ਗੋਲ ਨੈਕ ਜਾਂ ਵੀ ਨੈਕ ਵਾਲੀ ਪਾ ਕੇ ਰੱਖੋ, ਜੇ ਤੁਸੀਂ ਜੈਂਟਸ ਹੋ ਤਾਂ ਵੀ, ਜੇ ਲੇਡੀਜ਼ ਹੋ ਤਾਂ ਵੀ, ਠੀਕ ਹੈ। ਤੇ ਇਸ ਚੀਜ਼ ਦਾ ਧਿਆਨ ਰੱਖਣਾ ਕਿ ਗਰਦਨ ਦੇ ਉੱਤੇ ਜਿਹੜੇ ਤੁਹਾਡੇ ਉਹ ਰਗੜ ਹੈ, ਉਹ ਜਿਸ ਵੀ ਤਰੀਕੇ ਤੋਂ ਤੁਹਾਨੂੰ ਲੱਗਦਾ ਕਿ ਮੇਰੀ ਆਹ ਰੀਜ਼ਨ ਹੋਊਗਾ ਇੰਨੇ ਸਾਰਿਆਂ ਚੋਂ, ਤਾਂ ਉਹਨੂੰ ਅਵੋਇਡ ਕਰੋ, ਠੀਕ ਹੈ। ਤੇ ਦੂਸਰਾ ਹੈਗਾ ਕਿ ਇਹਦੇ ਵਿੱਚ ਨਾ ਇੱਕ ਚੀਜ਼ ਇਹ ਧਿਆਨ ਰੱਖਣੀ ਹੈ ਕਿ ਕਦੇ ਵੀ ਇਹਨੂੰ ਸਕਰਬਿੰਗ ਨਹੀਂ ਕਰਨੀ। ਜੇ ਤੁਹਾਡੇ ਇਸ ਤਰ੍ਹਾਂ ਗਰਦਨ ਕਾਲੀ ਹੋ ਗਈ ਨਾ ਤਾਂ ਉਹਨੂੰ ਸਕਰਬ ਨਹੀਂ ਕਰਨਾ, ਕਿਉਂਕਿ ਸਕਰਬ ਕਰਨ ਨਾਲ ਨਾ ਫ੍ਰਿਕਸ਼ਨ ਨਾਲ, ਕਿਉਂਕਿ ਇੱਕ ਕਾਰਨ ਤੁਹਾਨੂੰ ਮੈਂ ਦੱਸਿਆ ਵੀ ਇਹ ਵੀ ਹੈ ਵੀ ਫ੍ਰਿਕਸ਼ਨ ਨਾਲ ਸੈਲਸ ਡੈਡ ਹੋ ਕੇ ਤੁਹਾਡੇ ਉਹ ਹੋ ਜਾਂਦੇ ਨੇ, ਜਮ੍ਹਾਂ ਹੋ ਜਾਂਦੇ ਨੇ ਗਰਦਨ ਦੇ ਉੱਤੇ, ਹੈ ਨਾ, ਤੇ ਉਹ ਕਾਲਾ ਰੰਗ ਹੋ ਜਾਂਦਾ ਹੈ। ਤੇ ਤੁਸੀਂ ਸਕਰਬਿੰਗ ਨਹੀਂ ਕਰਨੀ। ਜੇ ਤੁਹਾਡੀ ਹੋ ਚੁੱਕੀ ਹੈ ਨਾ ਗਰਦਨ ਇਸ ਤਰ੍ਹਾਂ, ਤੇ ਉਹਨੂੰ ਸਕਰਬਿੰਗ ਨਹੀਂ ਕਰਨੀ, ਕਿ ਇਹ ਨਹੀਂ ਕਰਨਾ ਕਿ ਆਪਾਂ ਰਗੜ ਰਗੜ ਕੇ ਲਾਉਣਾ ਉਹਨੂੰ। ਉਹਨੂੰ ਤੁਸੀਂ ਦਿਨ 'ਚ ਦੋ ਵਾਰੀ ਸੌਫਟ ਸੋਪ ਦੇ ਨਾਲ, ਜਿਹੜੀ ਵੀ ਤੁਸੀਂ ਯੂਜ਼ ਕਰਦੇ ਹੋ, ਜਾਂ ਤੁਹਾਡਾ ਕੋਈ ਬਾਡੀ ਵਾਸ਼ ਹੈ ਉਹਦੇ ਨਾਲ, ਜਾਂ ਫੇਸ ਵਾਸ਼ ਨਾਲ ਹੀ ਦੋ ਵਾਰੀ ਤੁਸੀਂ ਉਹਨੂੰ ਮਲ ਕੇ ਚੰਗੀ ਤਰ੍ਹਾਂ ਧੋਣਾ ਹੈ, ਠੀਕ ਹੈ। ਤੇ ਦੂਸਰਾ ਤੁਸੀਂ ਸ਼ੂਗਰ ਲੈਵਲ ਚੈੱਕ ਕਰਾਓ ਆਪਣਾ। ਜੇ ਤੁਹਾਡਾ ਉਹ ਕਾਰਨ ਹੈ ਇਨਸੂਲਿਨ ਵਾਲਾ ਤਾਂ ਉਹ ਇਨ ਟਾਈਮ ਤੁਹਾਨੂੰ ਪਤਾ ਲੱਗ ਜਾਊਗਾ ਤਾਂ ਤੁਸੀਂ ਉਹਦਾ ਆਪਣਾ ਕੇਅਰ ਕਰ ਲਓਗੇ, ਠੀਕ ਹੈ। ਤੇ ਇੱਕ ਇਹਦੇ ਵਿੱਚ ਤੁਸੀਂ ਕਰਨਾ ਹੈਗਾ ਕਿ ਸਨਸਕਰੀਨ ਜ਼ਰੂਰ ਲਾਉਣੀ ਹੈ, ਸਨਸਕਰੀਨ ਤਾਂ ਬਿਲਕੁਲ ਛੱਡਣੀ ਨਹੀਂ। ਇਹ ਤਾਂ ਤੁਸੀਂ ਮਤਲਬ ਲੜ ਬੰਨ ਲਓ ਗੱਲ ਕਿ ਸਨਸਕਰੀਨ ਤਾਂ ਆਪਾਂ ਹਰ ਹਾਲ 'ਚ ਲਾਉਣੀ ਲਾਉਣੀ ਹੈ। ਕਿ ਜਿਹੜੀ ਤੁਹਾਡੀ ਇਹ ਆਪਾਂ ਕਰਦੇ ਆ ਨਾ, ਮੋਸਟਲੀ ਕੀ ਹੁੰਦਾ ਕਿ ਗਰਦਨ ਏਰੀਆ ਸਾਡਾ ਜਿਹੜਾ ਉਹ ਨਿਗਲੈਕਟਡ ਰਹਿ ਜਾਂਦਾ, ਅਸੀਂ ਫੇਸ ਤੇ ਧਿਆਨ ਦੇ ਰਹੇ ਹਾਂ ਸਾਰਾ, ਗਰਦਨ ਸਾਡੀ ਰਹਿ ਜਾਂਦੀ ਹੈ। ਜੇ ਅਸੀਂ ਕਰਦੇ ਵੀ ਹਾਂ ਤਾਂ ਫਰੰਟ ਦਾ ਧਿਆਨ ਆ ਜਾਂਦਾ, ਬੈਕ ਸਾਈਡ ਸਾਡੀ ਰਹਿ ਜਾਂਦੀ ਹੈ। ਇਸ ਕਰਕੇ ਸਨਸਕਰੀਨ ਜਦੋਂ ਵੀ ਲਾਉਣੀ ਹੈ ਉਦੋਂ ਪੂਰੀ ਗਰਦਨ ਦੇ ਉੱਤੇ ਬੈਕ ਐਂਡ ਫਰੰਟ ਦੋਨੋਂ ਪਾਸੇ ਲਾਉਣੀ। ਮਤਲਬ ਸਨਸਕਰੀਨ ਦੇ ਉੱਤੇ ਜਿਹੜਾ ਖਰਚਾ ਹੋ ਰਿਹਾ ਉਹਨੂੰ ਤੁਸੀਂ ਖਰਚਾ ਨਾ ਗਿਣੋ, ਉਹ ਇੱਕ ਤਰ੍ਹਾਂ ਦੀ ਇਨਵੈਸਟਮੈਂਟ ਕਹਿ ਲਓ ਕਿ ਬਾਡੀ ਦੀ ਕੇਅਰ ਕਰਨ ਲਈ ਉਹ ਜ਼ਰੂਰੀ ਚੀਜ਼ ਹੈ। ਇਸ ਕਰਕੇ ਸਨਸਕਰੀਨ ਇਹਦਾ ਇੱਕ ਵਧੀਆ ਟਰੀਟਮੈਂਟ ਹੈ, ਉਹ ਜ਼ਰੂਰ ਕਰਨਾ ਤੁਸੀਂ ਜੇ ਤੁਸੀਂ ਇਸ ਤੋਂ ਤੰਗ ਹੋ ਤਾਂ, ਠੀਕ ਹੈ। ਤੇ ਅਗਲਾ ਹੈਗਾ ਫਿਰ ਵੀ ਹੋਮ ਰੈਮਡੀਜ਼ ਫਿਰ ਕਿਹੜੀਆਂ ਇਹਦੇ ਵਾਸਤੇ। ਹੋਮ ਰੈਮਡੀਜ਼ ਡੈਫੀਨਿਟਲੀ ਤੁਹਾਨੂੰ ਮੈਂ ਦੱਸੂੰਗੀ ਔਰ ਕਾਰਗਰ ਹੋਣਗੀਆਂ, ਬਟ ਘੱਟੋ ਘੱਟ ਇੱਕ ਮਹੀਨਾ ਲਗਾਤਾਰ ਕਰੋਗੇ ਤਾਂ।
ਠੀਕ ਹੈ। ਇਹਦੇ 'ਚ ਕੋਈ ਮੈਂ ਤੁਹਾਨੂੰ ਇਹ ਨਹੀਂ ਕਹਿੰਦੀ ਕਿ ਦੋ ਵਾਰੀ ਲਾਉਂਗੇ, ਚਾਰ ਵਾਰੀ ਲਾਉਂਗੇ, ਹਫਤਾ ਲਾਉਂਗੇ ਤਾਂ ਹਾਂ ਇਹ ਹੋ ਸਕਦਾ ਕਿ ਹਫਤੇ ਦਸ ਦਿਨ ਬਾਅਦ ਤੁਹਾਨੂੰ ਥੋੜ੍ਹਾ ਥੋੜ੍ਹਾ ਫੀਲ ਹੋਣ ਲੱਗ ਜੇ, ਪਰ ਜੇ ਤੁਸੀਂ ਇਹਦਾ ਪ੍ਰੋਪਰ ਰਿਜ਼ਲਟ ਦੇਖਣਾ ਤਾਂ ਫਿਰ ਤੁਹਾਨੂੰ ਘੱਟੋ ਘੱਟ ਇੱਕ ਮਹੀਨਾ ਕੰਟੀਨਿਊਸਲੀ ਇਹ ਰੈਮੀਡੀਜ਼ ਯੂਜ਼ ਕਰਨੀਆਂ ਪੈਣਗੀਆਂ, ਠੀਕ ਹੈ। ਉਹਦੇ ਵਿੱਚ ਕੀ ਹੈ ਕਿ ਤੁਸੀਂ ਦਹੀਂ ਦੇ ਵਿੱਚ ਥੋੜ੍ਹਾ ਜਿਹਾ ਸ਼ਹਿਦ ਪਾ ਲੈਣਾ ਤੇ ਉਹਦੇ ਵਿੱਚ ਹਲਦੀ ਪਾ ਲੈਣੀ ਹੈ ਤੇ ਵਿੱਚ ਪਾ ਲੈਣਾ ਵੇਸਣ। ਜਿਵੇਂ ਆਪਾਂ ਪਹਿਲਾਂ ਹਨਾ ਲੇਡੀਜ਼ ਬਣਾਉਂਦੀਆਂ ਹੁੰਦੀਆਂ ਸੀ ਉਹ ਆਪਣਾ ਕੀ ਕਹਿੰਦੇ ਹੁੰਦੇ ਆਪਾਂ ਨੂੰ, ਉਬਟਨ ਹਿੰਦੀ ਚ ਹੈ ਨਾ, ਹਿੰਦੀ ਦਾ ਸ਼ਬਦ ਹੈ ਉਬਟਨ, ਠੀਕ ਹੈ, ਵਟਣਾ, ਹਾਂ ਵਟਣਾ, ਤੇ ਉਹ ਤੁਸੀਂ ਬਣਾ ਲੈਣਾ ਤੇ ਉਹਨੂੰ ਗਰਦਨ ਤੇ ਲਾਉਣਾ, ਠੀਕ ਹੈ। ਤੇ ਪੰਦਰਾਂ ਤੋਂ ਵੀਹ ਮਿੰਟ ਉਹਨੂੰ ਲਾਈ ਰੱਖਣਾ ਤੇ ਫਿਰ ਪੋਲੇ ਜਿਹੇ ਹੱਥਾਂ ਨਾਲ, ਸੌਫਟ ਹੱਥ ਨਾਲ ਉਹਨੂੰ ਗਿੱਲਾ ਕਰਕੇ ਹੱਥ ਤੇ ਰਗੜ ਕੇ ਫਿਰ ਉਹਨੂੰ ਲਾਹ ਦੇਣਾ, ਠੀਕ ਹੈ। ਇੱਕ ਤਾਂ ਇਹ ਇਹਦੇ ਵਿੱਚ ਤੁਸੀਂ ਕਰ ਸਕਦੇ ਹੋ। ਤੇ ਦੂਸਰਾ ਹੈਗਾ ਕਿ ਦਹੀਂ ਦੇ ਵਿੱਚ ਥੋੜ੍ਹਾ ਜਿਹਾ ਨਿੰਬੂ ਪਾ ਲਓ। ਪਰ ਜਦ ਵੀ ਤੁਸੀਂ ਨਿੰਬੂ ਪਾਓਗੇ, ਜੇ ਤੁਸੀਂ ਇਹ ਵਾਲਾ ਕਰਦੇ ਹੋ ਕਿ ਦਹੀਂ 'ਚ ਨਿੰਬੂ ਪਾ ਲਿਆ, ਦੂਜੀਆਂ ਚੀਜ਼ਾਂ ਦੋ ਨਹੀਂ ਪਾਈਆਂ, ਤਾਂ ਤੁਸੀਂ ਉਸ ਤੋਂ ਬਾਅਦ ਨਿੰਬੂ ਨੂੰ ਯੂਜ਼ ਕਰਨ ਤੋਂ ਬਾਅਦ ਇਨ ਜਨਰਲ ਵੀ ਤੁਸੀਂ ਆਪਣੇ ਮਤਲਬ ਫੇਸ ਤੇ ਵੀ ਕਿਸੇ ਰੈਮੇਡੀ ਦੇ ਵਿੱਚ ਤੁਸੀਂ ਲੈਮਨ ਯੂਜ਼ ਕਰਦੇ ਹੋ, ਨਿੰਬੂ ਯੂਜ਼ ਕਰਦੇ ਹੋ, ਤਾਂ ਉਸ ਤੋਂ ਬਾਅਦ ਤੁਸੀਂ ਧੁੱਪ 'ਚ ਨਹੀਂ ਜਾਣਾ, ਇਹ ਧਿਆਨ ਰੱਖਣਾ, ਕਿਉਂਕਿ ਉਹਦੇ ਨਾਲ ਸਾਡਾ ਸਕਿਨ ਜਿਹੜੀ ਹੈ ਨਾ ਉਹ ਸੌਫਟ ਹੋਈ ਹੁੰਦੀ ਹੈ, ਟਿਸ਼ੂਜ਼ ਉੱਪਰੋਂ ਉਤਰ ਜਾਂਦੇ ਨੇ, ਬਲੀਚ ਹੋ ਜਾਂਦੇ ਨੇ ਤੇ ਜਿਹੜੇ ਡੈੱਡ ਸਕਿਨ ਉਹ ਉਤਰ ਜਾਂਦੀ ਹੈ ਇੱਕ ਲੇਅਰ, ਤੇ ਜਿਹੜੇ ਅੰਦਰੋਂ ਸੈਂਸਿਟਿਵ ਸਕਿਨ ਹੁੰਦੀ ਉਹ ਨਿਕਲ ਆਉਂਦੀ ਹੈ, ਜਿਹਦੇ ਕਰਕੇ ਨਾ ਤੁਹਾਨੂੰ ਜਿਹੜਾ ਸਨ ਹੈ, ਧੁੱਪ ਹੈ ਜਿਹੜੀ, ਉਹ ਜ਼ਿਆਦਾ ਨੁਕਸਾਨ ਕਰ ਦਿੰਦੀ ਹੈ। ਇਸ ਕਰਕੇ ਜਿਹਦੇ ਵਿੱਚ ਨਿੰਬੂ ਹੈ ਉਹ ਤੁਸੀਂ ਹਮੇਸ਼ਾ ਸ਼ਾਮ ਨੂੰ ਕਰੋ ਜਾਂ ਤੁਸੀਂ ਘਰੇ ਹੋ ਉਹਦੇ ਕਰੋ, ਠੀਕ ਹੈ। ਤਾਂ ਦਹੀਂ ਦੇ ਵਿੱਚ ਥੋੜ੍ਹਾ ਜਿਹਾ ਨਿੰਬੂ ਪਾ ਲਓ, ਥੋੜ੍ਹੀ ਜਿਹੀ ਡ੍ਰੌਪਸ, ਤੇ ਉਹ ਲਗਾ ਲਓ ਤੁਸੀਂ। ਉਹ ਸੌਖਾ ਟ੍ਰੀਟਮੈਂਟ ਹੈ, ਕੁਛ ਲੰਮਾ ਚੌੜਾ ਨਹੀਂ ਹੈਗਾ। ਤੁਸੀਂ ਬਸ ਨਹਾਉਣ ਤੋਂ ਪਹਿਲਾਂ ਹੱਥ ਤੇ ਵੀ ਥੋੜ੍ਹੀ ਜਿਹੀ ਲੈ ਕੇ ਦਹੀਂ ਤੇ ਉਹਦੇ ਵਿੱਚ ਤੁਸੀਂ ਦੋ ਡ੍ਰੌਪਸ ਨਿੰਬੂ ਦੇ ਪਾ ਲਓ ਤੇ ਉਹ ਲਗਾ ਲਓ ਮਲ ਕੇ, ਠੀਕ ਹੈ। ਤੇ ਉਸ ਤੋਂ ਬਾਅਦ ਪੰਦਰਾਂ ਦਸ ਪੰਦਰਾਂ ਮਿੰਟ ਬਾਅਦ ਤੁਸੀਂ ਨਹਾ ਲਓ, ਠੀਕ ਹੈ। ਇੱਕ ਇਹ ਤਰੀਕਾ ਹੈ। ਦੂਜਾ ਹੈਗਾ ਪੋਟੈਟੋ ਜੂਸ, ਉਹ ਵੀ ਬਹੁਤ ਅੱਛੀ ਚੀਜ਼ ਹੈ। ਪੋਟੈਟੋ ਜੂਸ ਤੁਸੀਂ ਲਓ, ਆਪਣਾ ਇੱਕ ਆਲੂ ਦਾ ਜੂਸ ਕੱਢ ਲਓ ਤੇ ਕਾਟਨ ਦੇ ਨਾਲ ਸਾਰੇ ਕਿਤੇ ਲਗਾ ਲਓ, ਠੀਕ ਹੈ, ਬੈਕ ਐਂਡ ਫਰੰਟ, ਜਿੱਥੇ ਜਿੱਥੇ ਵੀ ਤੁਹਾਨੂੰ ਇਸ਼ੂਜ਼ ਹੈਗੇ ਆ, ਈਵਨ ਤੁਹਾਡੀਆਂ ਕੂਹਣੀਆਂ ਕਾਲੀਆਂ ਨੇ ਜਾਂ ਗੋਡਿਆਂ ਤੇ ਜਾਂ ਮਤਲਬ ਇੱਦਾਂ ਬਾਡੀ ਦੇ ਉੱਤੇ ਕਿਤੇ ਡੈਡ ਸਕਿਨ ਇਕੱਠੀ ਹੋਈ ਵੀ ਹੈ, ਤੇ ਉਹਦੇ ਉੱਤੇ ਤੁਸੀਂ ਲਗਾ ਲਓ ਤੇ ਇਹਨੂੰ ਤੁਸੀਂ ਓਵਰਨਾਈਟ ਰੱਖ ਲਓ। ਬੇਸ਼ੱਕ ਜੇ ਤੁਹਾਨੂੰ ਤੁਹਾਨੂੰ ਮਤਲਬ ਜੇ ਤਾਂ ਤੁਹਾਨੂੰ ਇਰੀਟੇਟਿੰਗ ਜਿਹਾ ਲੱਗਦਾ ਹੈ। ਹਾਂ, ਇੱਕ ਚੀਜ਼ ਹੈਗੀ ਹੈ ਕਿ ਇਹਦੇ 'ਚ ਹਲਕੀ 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 ਬਹੁਤ ਹਲਕੀ ਮਾਮੂਲੀ ਜਿਹੀ ਜਲਨ ਥੋੜ੍ਹੀ ਜਿਹੀ ਹੁੰਦੀ ਹੈ, ਮੈਨੂੰ ਤਾਂ ਕਦੇ ਕਦੇ ਉਹ ਵੀ ਨਹੀਂ ਮਹਿਸੂਸ ਹੁੰਦੀ, ਬਟ ਜੇ ਤੁਹਾਨੂੰ ਲੱਗੇ ਤਾਂ ਕੋਈ ਏਡੀ ਉਹ ਨਹੀਂ ਹੈਗੀ। ਬਟ ਇੱਕ ਚੀਜ਼ ਹਮੇਸ਼ਾ ਧਿਆਨ ਰੱਖਿਓ ਕਿ ਪੈਚ ਟੈਸਟਿੰਗ ਬਹੁਤ ਜ਼ਰੂਰੀ ਹੈ। ਤੁਹਾਨੂੰ ਕੋਈ ਵੀ ਚੀਜ਼ ਰਿਐਕਸ਼ਨ ਕਰ ਸਕਦੀ ਹੈ, ਭਾਵੇਂ ਨੈਚੁਰਲ ਹੈ, ਕਿਉਂਕਿ ਨੇਚਰ ਦੇ ਵਿੱਚ ਵੀ ਜਿਹੜੀਆਂ ਚੀਜ਼ਾਂ ਉਹਨਾਂ ਤੋਂ ਵੀ ਸਾਨੂੰ ਰਿਐਕਸ਼ਨ ਤਾਂ ਹੋ ਹੀ ਸਕਦੀ ਹੈ। ਇਸ ਕਰਕੇ ਪੈਚ ਟੈਸਟਿੰਗ ਤਾਂ ਹਰ ਇੱਕ ਰੈਮੇਡੀ ਦੇ ਵਿੱਚ ਕਰਨੀ ਹੈ ਆਪਾਂ। ਤੇ ਇੱਕ ਤੁਹਾਨੂੰ ਮੈਂ ਜਿਹੜਾ ਕੱਲ੍ਹ ਦੀ ਵੀਡੀਓ 'ਚ ਦੱਸੀ ਸੀਗੀ ਬਲੀਚ ਕਰਨਾ, ਉਹ ਵੀ ਤੁਹਾਡੀ ਗਰਦਨ ਲਈ ਬਹੁਤ ਅੱਛਾ ਹੈ। ਤੁਸੀਂ ਬਰੱਸ਼ ਦੇ ਨਾਲ ਉਹਨੂੰ ਲਗਾ ਲਓ ਤੇ ਪੰਦਰਾਂ ਵੀਹ ਮਿੰਟ ਬਾਅਦ ਤੁਸੀਂ ਉਹਨੂੰ ਸਾਫ਼ ਕਰ ਦਿਓ। ਤੇ ਬਸ ਇਹ ਖਿਆਲ ਰੱਖਿਓ ਕਿ ਆਪਣਾ ਇੱਕ ਤਾਂ ਉਹਦੀ ਰਗੜਨਾ ਨਹੀਂ ਬਹੁਤਾ, ਦੂਸਰਾ, ਰੈਗੂਲਰ ਕਰਨਾ ਪਊਗਾ ਇੱਕ ਮਹੀਨਾ ਘੱਟੋ ਘੱਟ, ਠੀਕ ਹੈ। ਤੀਸਰਾ, ਜਿਹੜੇ ਮੈਂ ਤੁਹਾਨੂੰ ਕਾਰਨ ਦੱਸੇ, ਇਹਨਾਂ ਚੋਂ ਜੇ ਤੁਹਾਨੂੰ ਇਹ ਲੱਗਦਾ ਹੈ ਕਿ ਮੇਰਾ ਸ਼ੂਗਰ ਜਾਂ ਇਨਸੂਲਿਨ ਵਾਲਾ ਕਾਰਨ ਹੋ ਸਕਦਾ ਹੈ ਜਾਂ ਮੋਟਾਪੇ ਵਾਲਾ ਕਾਰਨ ਹੋ ਸਕਦਾ ਹੈ, ਤੇ ਉਹਦੇ ਤੇ ਵੀ ਗੌਰ ਕਰੋ, ਬਹੁਤ ਜ਼ਰੂਰੀ ਹੈ, ਠੀਕ ਹੈ। ਤੇ ਬਾਕੀ ਜਿੰਨੇ ਵੀ ਰੀਜ਼ਨ ਹੈਗੇ ਨਾਲ ਨਾਲ ਉਹ ਵੀ ਅਵੋਇਡ ਕਰੋ। ਜੇ ਤੁਸੀਂ ਚੇਨ ਪਾਉਂਦੇ ਹੋ ਤਾਂ ਚੇਨ ਘੱਟ ਕਰ ਦਿਓ, ਰਾਤ ਨੂੰ ਲਾਹ ਕੇ ਸੌਂਵੋ ਚੇਨ ਹਮੇਸ਼ਾ, ਠੀਕ ਹੈ। ਇਹ ਸਾਰੇ ਕੰਮ ਤੁਸੀਂ ਕਰਨੇ ਆ ਤੇ ਇਹਦੇ ਵਿੱਚ ਤੁਹਾਨੂੰ ਡੈਫੀਨਿਟਲੀ ਇੱਕ ਮਹੀਨੇ ਬਾਅਦ ਰਿਜ਼ਲਟ ਤੁਹਾਨੂੰ ਜਿਹੜਾ ਹੈ ਉਹ ਆਊਗਾ ਹੀ ਆਊਗਾ, ਜਿਨ੍ਹਾਂ ਨੂੰ ਵੀ ਇਹ ਇਸ਼ੂਜ਼ ਹੈਗੇ ਨੇ। ਤੇ ਇਹ ਜਿਹੜੀਆਂ ਇਸ ਤਰ੍ਹਾਂ ਦੀ ਜਿਹੜੀ ਵੀਡੀਓ ਹੈ, ਇਹਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਇਕੱਲੇ ਆਪਣੀ ਨਹੀਂ, ਹੋਰ ਵੀ ਬਹੁਤ ਸਾਰੇ ਬੰਦਿਆਂ ਦੀ ਪ੍ਰੋਬਲਮ ਹੁੰਦੀ ਹੈ। ਤੇ ਜਦੋਂ ਕਿਉਂਕਿ ਤੁਹਾਨੂੰ ਇੱਕ ਵੀਡੀਓ ਦੇਣ ਲਈ ਮੈਨੂੰ ਬਹੁਤ ਸਟੱਡੀ ਕਰਦੀ ਹਾਂ ਮੈਂ, ਕਿਉਂਕਿ ਜਿਹੜੀ ਮੈਂ ਆਪਣੇ ਸਟੱਡੀ ਦੇ ਵਿੱਚ ਜੋ ਪੜ੍ਹਿਆ ਸੀ ਉਹ ਤਾਂ ਸੀਗਾ ਹੀ, ਤੇ ਪਲੱਸ ਇਹ ਹੁੰਦਾ ਕਿ ਲੇਟੈਸਟ ਕੀ ਚੀਜ਼ਾਂ ਹੈਗੀਆਂ ਜਿਹੜੀਆਂ ਇਹਦੇ ਤੇ ਇਫੈਕਟ ਹੈ, ਲੋਕਾਂ ਦੇ ਐਕਸਪੀਰੀਅੰਸ ਕੀ ਹੈ, ਹੋਰ ਹੈ, ਆਲ ਐਂਡ ਆਲ। ਕਿਉਂਕਿ ਮੇਰੇ ਤਾਂ ਗਰਦਨ ਦੇ ਇਸ਼ੂ ਹੈ ਨਹੀਂ ਸੀਗਾ, ਤਾਂ ਇਸ ਕਰਕੇ ਮੈਂ ਤੁਹਾਨੂੰ ਇਹ ਤਾਂ ਨਹੀਂ ਕਹਿ ਸਕਦੀ ਕਿ ਮੈਂ ਲਾਇਆ ਸੀ ਤੇ ਫਿਰ ਮੇਰਾ ਇਹ ਠੀਕ ਹੋਇਆ। ਮੇਰਾ ਇਸ ਤਰ੍ਹਾਂ ਦਾ ਕੋਈ ਇਸ਼ੂ ਨਹੀਂ ਸੀਗਾ, ਬਟ ਜਿਨ੍ਹਾਂ ਨੂੰ ਹੈਗਾ ਉਹਨਾਂ ਨੂੰ ਮੈਂ ਤੁਹਾਨੂੰ ਦੱਸਤਾ ਵੀ ਇਹਦੇ ਰਿਜ਼ਲਟ ਆਉਣਗੇ, ਬਟ ਆਉਣਗੇ ਇੱਕ ਮਹੀਨਾ ਕੰਟੀਨਿਊਸਲੀ ਯੂਜ਼ ਕਰਨ ਤੋਂ ਬਾਅਦ। ਤੁਹਾਨੂੰ ਕੰਸਿਸਟੈਂਟਲੀ ਕਰਨਾ ਪਊਗਾ ਸਬਰ ਨਾਲ। ਬਾਕੀ ਖੁਸ਼ ਰਹੋ, ਖਾਣਾ ਪੀਣਾ ਆਪਣਾ ਧਿਆਨ ਰੱਖੋ, ਠੀਕ ਹੈ। ਆਪਣੀ ਫਰੂਟ ਖਾਓ, ਦਹੀਂ ਖਾਓ, ਦੁੱਧ ਬਾਅਦ ਜੋ ਵੀ ਚੀਜ਼ਾਂ ਆਪਣੇ ਘਰ ਦੀਆਂ ਹੈਗੀਆਂ ਨੇਚਰ ਦੇ ਵਿੱਚ, ਉਹ ਸਾਰੀਆਂ ਤੁਸੀਂ ਲਓ। ਮੋਟਾਪੇ ਤੋਂ ਧਿਆਨ ਰੱਖੋ, ਐਕਸਰਸਾਈਜ਼ ਕਰੋ ਤੇ ਖੁਸ਼ ਰਹੋ, ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ ਖੁਸ਼ ਰੱਖੋ, ਠੀਕ ਹੈ ਜੀ। ਤੇ ਸਾਫ ਸਫਾਈ ਰੱਖੋ ਜੀ। ਤੇ ਇਹਨੇ ਦੇ ਨਾਲ ਇਹਦੇ ਨਾਲ ਹੀ ਬੀ ਓਨੈਸਟ ਤੇ Enjoy yourself. ਮਿਲਾਂਗੇ ਜੀ ਅਗਲੀ ਵੀਡੀਓ 'ਚ।